ਕਿ ਆਮ ਆਦਮੀ ਪਾਰਟੀ ਨੇ 3 ਸਾਲ ਜਿਹੜੇ ਉਹਦੇ ਪੂਰੇ ਹੋ ਚੁੱਕੇ ਨੇ।
ਕੀ ਕਰਨਾ ਵਾ?
ਇਹਨਾਂ ਲੋਕਾਂ ਨੇ ਲਾਰਿਆਂ ਤੋਂ ਬਿਨਾਂ, ਝੂਠ ਬੋਲਣ ਤੋਂ ਬਿਨਾਂ ਪੰਜਾਬ ਦੇ ਵਿੱਚ 3 ਸਾਲਾਂ ਦੇ ਵਿੱਚ ਸਿਰਫ ਪੰਜਾਬ ਨੂੰ ਇੱਕ ਕੰਗਾਲੀ ਦੀ ਹਾਲਾਤ ਦੇ ਵਿੱਚ ਲਿਆ ਕੇ ਖੜਾ ਕਰ ਦਿੱਤਾ। ਇਹਨਾਂ ਲੋਕਾਂ ਨੂੰ ਯਾਦ ਕਰਾਉਣ ਵਾਸਤੇ ਭਗਵੰਤ ਮਾਨ ਦੀ ਸਰਕਾਰ ਨੂੰ, ਕਿੱਥੇ ਗਏ ਨੇ ਤੁਹਾਡੇ ਵਾਅਦੇ? ਤੁਸੀਂ ਗੱਲ ਕਰਦੇ ਸੀ ਕਿ ਅਸੀਂ ਕਿਸਾਨਾਂ ਨੂੰ ਐਮਐਸਪੀ ਦਵਾਂਗੇ, ਕਿੱਥੇ ਗਿਆ ਉਹ ਤੁਹਾਡੀ ਐਮਐਸਪੀ ਦੇਣ ਦਾ ਵਾਅਦਾ? ਕਿੱਥੇ ਗਿਆ ਹੈ ਤੁਹਾਡਾ ਵਾਅਦਾ ਔਰਤਾਂ ਨੂੰ 1-1 ਹਜ਼ਾਰ ਰੁਪਈਆ ਦੇਣ ਦਾ? ਕਿੱਥੇ ਗਿਆ ਹੈ ਤੁਹਾਡਾ ਉਹ ਵਾਅਦਾ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣ ਦਾ? ਜਿੱਦਾਂ ਦੇ ਅੱਜ ਹਾਲਾਤ ਇਹਨਾਂ ਨੇ 3 ਸਾਲਾਂ ਦੇ ਵਿੱਚ ਕਰ ਦਿੱਤੇ ਨੇ, ਤੁਸੀਂ ਕੋਈ ਪਿਛਲਾ ਸਮਾਂ ਯਾਦ ਕਰ ਲਓ, 1980 ਦੇ ਦਹਾਕਿਆਂ ਤੋਂ ਪਹਿਲਾਂ ਵੀ ਇੰਨਾ ਕਾਲਾ ਦੌਰ ਪੰਜਾਬ ਦੇ ਵਿੱਚ ਨਹੀਂ ਸੀ ਆਇਆ, ਜਿੱਥੇ ਅਲੱਗ-ਅਲੱਗ ਥਾਵਾਂ ਤੇ ਬੰਬਾਂ ਦੇ ਨਾਲ ਸ਼ਰੇਆਮ ਧਮਾਕੇ। ਅੱਜ ਉਹ ਹਾਲਾਤ ਆ ਗਏ ਨੇ ਕਿ ਥਾਣਿਆਂ ਦੀਆਂ ਚਾਰ ਦੀਵਾਰੀਆਂ ਨੂੰ ਉੱਚੀਆਂ ਕਰਨਾ ਪੈ ਰਿਹਾ। ਅੱਜ ਉਹ ਹਾਲਾਤ ਆ ਗਏ ਨੇ, ਕੋਈ ਸਾਡੀ ਭੈਣ ਸੁਰੱਖਿਅਤ ਨਹੀਂ, ਕੋਈ ਸਾਡਾ ਵੀਰ ਸੁਰੱਖਿਅਤ ਨਹੀਂ। ਨੌਜਵਾਨ ਜਿਹੜੇ ਆ, ਇਹਨਾਂ ਲੋਕਾਂ ਨੇ ਬੇਰੁਜ਼ਗਾਰੀ ਦੇ ਵਿੱਚ ਧੱਕ ਦਿੱਤੇ। ਮੈਂ ਤੁਹਾਡੇ ਮਾਧਿਅਮ ਰਾਹੀਂ ਅੱਜ ਪੁੱਛਣਾ ਚਾਹੁੰਦਾ ਆਮ ਆਦਮੀ ਪਾਰਟੀ ਨੂੰ, ਇਸ ਭਗਵੰਤ ਮਾਨ ਦੀ ਸਰਕਾਰ ਨੂੰ, ਕਿ ਤੁਹਾਡੇ ਵੱਲੋਂ ਕੀਤੇ ਹੋਏ ਵਾਅਦੇ ਅੱਜ 3 ਸਾਲਾਂ ਦੇ ਵਿੱਚ ਕਿੱਥੇ ਗਏ? ਸਿਰਫ ਪੰਜਾਬ ਨੂੰ ਲੁੱਟਿਆ, ਕੁੱਟਿਆ ਤੇ ਅੱਜ ਪੰਜਾਬ ਨੂੰ, ਜਿੱਥੇ ਪੰਜਾਬ ਗਿਣੇ ਚੁਣੇ ਸੂਬਿਆਂ ਦੇ ਵਿੱਚ ਗਿਣਿਆ ਜਾਂਦਾ ਸੀ, ਅੱਜ ਸਾਡੇ ਪੰਜਾਬ ਦੀ ਜਿਹੜੀ ਗਿਣਤੀ ਆ, ਉਹ 19ਵੇਂ ਨੰਬਰ ਤੇ ਚਲੀ ਗਈ। ਤੇ ਮੇਰੀ ਇੱਕ ਹੀ ਬੇਨਤੀ ਹੈ ਕਿ ਆਓ ਸਾਰੇ ਪੰਜਾਬ ਵਾਸੀਓ, ਇਹਨਾਂ ਦਾ 3 ਸਾਲ ਦਾ ਕਾਰਜਕਾਲ ਜਿਹੜਾ ਪੂਰਾ ਹੋ ਗਿਆ ਹੈ, ਤੇ ਅੱਜ 3 ਸਾਲ ਦੇ ਕਾਰਜਕਾਲ ਦੇ ਦੌਰਾਨ ਇਹਨਾਂ ਲੋਕਾਂ ਨੂੰ ਗਲੀ ਮੁਹੱਲੇ ਪਿੰਡਾਂ 'ਚ ਵੜਨ ਤੋਂ ਪਹਿਲਾਂ ਪੁੱਛਿਆ ਜਾਵੇ ਕਿ ਕਿੱਥੇ ਨੇ 3 ਸਾਲ ਦੇ ਤੁਹਾਡੇ ਕੀਤੇ ਵਾਅਦੇ। ਅੱਜ ਪੰਜਾਬ ਸਾਡਾ ਨਸ਼ੇ ਦੀ ਭੇਟ ਦੇ ਵਿੱਚ ਦਿਨ ਬ ਦਿਨ ਚੜ੍ਹਦਾ ਜਾ ਰਿਹਾ ਹੈ। ਗੈਂਗਸਟਰਵਾਦ ਦਿਨ ਬ ਦਿਨ ਵੱਧ ਵੱਧ ਰਿਹਾ ਹੈ। ਫਿਰੌਤੀਆਂ ਮੰਗਣ ਵਾਲਿਆਂ ਦੀ ਭਰਮਾਰ ਹੈ। ਦਿਨ ਦਿਹਾੜੇ ਕਤਲ ਕੀਤੇ ਜਾ ਰਹੇ ਨੇ, ਦਿਨ ਦਿਹਾੜੇ ਲੁੱਟਾਂ ਖੋਹਾਂ ਕੀਤੀਆਂ ਜਾ ਰਹੀਆਂ ਨੇ। ਇਸ ਭਗਵੰਤ ਮਾਨ ਦੀ ਸਰਕਾਰ ਨੇ ਪੰਜਾਬ ਨੂੰ ਜਿਹੜਾ ਉਹ ਕੋਹਾਂ ਦੂਰ ਪਛਾੜ ਕੇ ਜਿਹੜਾ ਉਹ ਸੁੱਟ ਦਿੱਤਾ। ਇਹਨਾਂ ਲੋਕਾਂ ਨੂੰ ਫਿਰ ਮੈਂ ਬੇਨਤੀ ਕਰਦਾ ਕਿ ਜੋ 3 ਸਾਲਾਂ ਦੀ ਪੂਰਤੀ ਆ, ਜੋ ਲੋਕਾਂ ਨਾਲ ਤੁਸੀਂ ਵਾਅਦੇ ਕੀਤੇ ਸੀ, ਲੋਕਾਂ ਦੀ ਕਚਹਿਰੀ 'ਚ ਆ ਕੇ ਹੁਣ ਜਵਾਬ।
ਠੀਕ ਆ, 1 ਟੂ 1 ਕਰ ਦੀ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।